ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਦਲੇਰ ਸਿੰਘ ਬਾਠ ਉਹਨਾਂ ਦੇ ਘਰ ਪਹੁੰਚਿਆ ਦੋਸਤੋ, ਵੀਰ ਗੁਰਲਾਲ ਸਿੰਘ ਉਹਨਾਂ ਦੇ ਘਰ ਆਏ ਆ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ ਤੇ ਪਸ਼ੂ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ ਇਸ ਕਰ ਵਿਕਰੀ ਵਾਲੇ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਤੁਹਾਨੂੰ ਚਾਰ ਪਸ਼ੂ ਦਿਖਾਉਣੇ ਆ, ਚਾਰ ਮੱਝਾਂ ਦਿਖਾਵਾਂਗੇ। ਦੋ ਬਿਲਕੁਲ ਤਿਆਰੀ ਵਾਲੀਆਂ ਤਾਜ਼ੀਆਂ ਮੱਝਾਂ ਸੂਣ ਦੇ ਵਿੱਚ ਬਿਲਕੁਲ ਨੇੜ ਆ, ਤੇ ਦੋ ਜਿਹੜੀਆਂ ਦੋਸਤੋ ਇੱਕ ਬਣੀ ਆ ਮੱਝ, ਠੀਕ ਹੈ ਜੀ, ਕੁਝ ਕੁ ਦਿਨਾਂ ਦੀ ਬਣੀ ਆ, ਇੱਕ ਚੈੱਕ ਪਾਸ ਆ, ਠੀਕ ਹੈ ਜੀ, ਗੱਭਣ ਚੈੱਕ ਪਾਸ ਆ। ਵੈਸੇ ਤੋਕੜ ਗੱਭਣ ਹੀ ਤੁਸੀਂ ਇਹ ਦੋਵਾਂ ਮੱਝਾਂ ਦਾ ਮੰਨ ਕੇ ਸੌਦਾ ਕਰ ਸਕਦੇ ਜੇ। ਤੇ ਦੋ ਇਧਰਲੇ ਪਾਸੇ ਤੁਸੀਂ ਦੇਖ ਰਹੇ ਜੇ, ਇੱਕ ਬੂਰੀ ਦੇ ਵਿੱਚ ਦੋਸਤੋ ਹੈਗੀ ਆ ਤੇ ਇੱਕ ਬਿਲਕੁਲ ਕਾਲੀ ਮੋਹਰਾ ਦੇ ਵਿੱਚ ਜਿਹੜੀ ਇਹ ਮੱਝ ਤੁਹਾਨੂੰ ਦਿਖਾ ਦਾਂਗੇ। ਸੋ ਚਾਰ ਨਗ ਆ, ਚੌਂ ਨਗਾਂ ਦੀ ਡਿਟੇਲ ਆਪਾਂ ਗੁਰਲਾਲ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ 29 ਅਪ੍ਰੈਲ ਆ, ਤਰੀਕ ਤੁਸੀਂ ਨੋਟ ਕਰ ਲਓ, ਸਮਾਂ ਕੋਈ ਸ਼ਾਮ ਦੇ 3 ਵਜੇ ਦਾ ਹੈਗਾ, ਠੀਕ ਹੈ ਜੀ। ਸੋ ਬਾਕੀ ਜਿੰਨੇ ਵੀ ਨਗ ਆਪਾਂ ਤੁਹਾਨੂੰ ਦਿਖਾਵਾਂਗੇ ਦੋਸਤੋ, ਜਿੰਨੇ ਪਸ਼ੂ ਦਿਖਾਵਾਂਗੇ, ਉਹਨਾਂ ਦੀ ਨਰਕ ਪਰਖਾ ਤਸੱਲੀ ਆ, ਉਹ ਹਰ ਵਾਰ ਆਪਾਂ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਹੁੰਦੇ ਆ ਵੀ ਆਪਦੀ ਘਰੇ ਤਸੱਲੀ ਆ ਉਹ ਆਣ ਕੇ ਤੁਸੀਂ ਕਰਨੀ ਆ, ਠੀਕ ਹੈ ਜੀ। ਗੱਭਣ ਪਸ਼ੂ ਆ ਵੈਸੇ ਜਿਹੜੇ, ਉਹਨਾਂ ਨੂੰ ਬਿਲਕੁਲ ਚੌਂ ਥਣਾਂ ਦਾ ਤਿੱਪ ਕੇ ਭਰਾ ਕੇ ਤਸੱਲੀ ਕੀਤੀ ਜਾਵੇ। ਜਿਹੜੇ ਪਸ਼ੂ ਸੂਏ ਸਵਾਏ ਆ, ਦੋ ਟਾਈਮ ਚੋਲੋ ਚਾਹੇ ਤਿੰਨ ਟਾਈਮ ਚੋਲੋ, ਠੀਕ ਹੈ ਜੀ। ਸਭ ਤੋਂ ਪਹਿਲਾਂ ਗੁਰਲਾਲ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਹੋਰ ਠੀਕ ਠਾਕ?
ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਬੜੇ ਵਧੀਆ ਗੁਰਲਾਲ।
ਹਾਂਜੀ।
ਹੋਰ ਵੀਰ, ਸਾਂਭ ਲੀਆਂ ਤੂੜੀਆਂ?
<laughs> ਨਹੀਂ, ਕਣਕਾਂ ਸਾਂਭੀਆਂ ਸੰਧੂ ਸਾਹਿਬ, ਤੂੜੀਆਂ ਅਜੇ ਥੋੜਾ ਜਦੋਂ ਮੌਕਾ ਮਿਲਦਾ ਉਦੋਂ ਮੀਂਹ ਆ ਜਾਂਦਾ।
ਅੱਛਾ, ਹਾਂ, ਕਣੀ ਆ ਜਾਂਦੀ ਹੈ।
ਹਾਂਜੀ, ਇੱਕ ਦੋ ਦਿਨਾਂ ਤੱਕ ਬਣ ਜਾਣਗੀਆਂ।
ਚਲੋ ਕੋਈ ਨਹੀਂ, ਬਿਲਕੁਲ ਦੇਊਗਾ ਦੇਊਗਾ ਮੌਕਾ ਜੀ, ਹੁਣ ਸਾਰਿਆਂ ਦਾ ਫਿਕਰ ਹੈ ਨਾ।
ਹਾਂਜੀ
ਤੇ ਅੱਛਾ ਗੁਰਲਾਲ, ਅੱਜ ਆਪਣੇ ਕੋਲ ਟੋਟਲ ਵੀਰੇ ਚਾਰ ਮੱਝਾਂ ਵਿਕਾਊ ਨੇ।
ਹਾਂਜੀ ਸੰਧੂ ਸਾਹਿਬ, ਅੱਜ ਆਪਣੇ ਕੋਲ ਚਾਰ ਨਗ ਆ।
ਹਾਂਜੀ, ਤੇ ਦੋ ਤਾਂ ਜਿਹੜੀਆਂ ਬਿਲਕੁਲ ਆਪਣੇ ਕੋਲ ਢੁੱਕੀਆਂ ਖੜੀਆਂ ਤਿਆਰੀ ਵਾਲੀਆਂ ਦੋ ਨੇ,
ਹਾਂਜੀ ਹਾਂਜੀ, ਬਿਲਕੁਲ ਤਿਆਰੀ ਆ ਵੀ ਮੱਝ।
ਤੇ ਜਿਹੜੀਆਂ ਗੱਭਣ ਤੋਕੜ ਦੋਵੇਂ ਚੈੱਕ ਪਾਸ ਹੀ ਹੈ ਕਿ ਇੱਕ ਚੈੱਕ ਪਾਸ ਆ ਜੀ?
ਇੱਕ ਸੰਧੂ ਸਾਹਿਬ ਚੈੱਕ ਪਾਸ ਹੈ, ਇੱਕ ਹੋਣ ਵਾਲੀ, ਉਹਨਾਂ ਦੀ ਜਾਣਕਾਰੀ ਆਪਾਂ ਉਹਨਾਂ ਲਾਸਟ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਲਓ ਦੋਸਤੋ, ਵੈਸੇ ਜਾਇਜ਼ ਜੈਨੂਅਨ ਛੋਟੇ ਛੋਟੇ ਰੇਟ ਦੇ ਉੱਪਰ ਦੋਵੇਂ ਉਹ ਮੱਝਾਂ ਮਿਲ ਜਾਣਗੀਆਂ ਤੁਹਾਨੂੰ। ਸੋ ਵੀਡੀਓ ਐਂਡ ਤੱਕ ਦੇਖ ਲਿਓ, ਠੀਕ ਹੈ ਜੀ। ਤੋਕੜ ਗੱਭਣ ਜਿਹੜੀਆਂ ਮੱਝਾਂ ਤੁਹਾਨੂੰ ਆਪਾਂ ਤੀਸਰੇ ਤੇ ਚੌਥੇ ਨੰਬਰ ਤੇ ਦਿਖਾ ਦਾਂਗੇ।
ਉਹਨਾਂ ਸੰਧੂ ਸਾਹਿਬ ਅੱਜ 10-12 ਦਿਨਾਂ ਬਾਅਦ ਵੀਡੀਓ ਪੈਣ ਲੱਗੀ, ਧਮਾਕੇ ਹੋਣਗੇ।
ਧਮਾਕੇ ਹੋਣਗੇ।
ਹਾਂਜੀ
ਲੈ ਵੀ ਕਰ ਦਈਏ ਸ਼ੁਰੂ ਸ਼ੁਰੂਆਤ।
ਹਾਂ,
ਗੁਰਲਾਲ, ਪਹਿਲੇ ਨੰਬਰ ਤੋਂ ਇਸੇ ਮੱਝ ਤੋਂ ਕਰ ਲਈਏ ਵੀਰ।
ਇਹ ਸੰਧੂ ਸਾਹਿਬ ਐਰਕੀ ਤੀਜੇ ਸੂਏ ਮੱਝ ਸੂਣੀ ਆ।
ਓਕੇ ਓਕੇ,
ਦੂਜੇ ਸੂਏ ਇਹਨੇ 14 ਲੀਟਰ ਦੁੱਧ ਚਵਾਇਆ ਏ।
ਠੀਕ ਆ ਜੀ।
ਹੁਣ ਇਹਦੇ ਇੱਕ ਤੋਂ ਦੋ ਦਿਨ ਪਏ ਨੇ ਅਜੇ ਸੂਣ ਚ, ਤਿਆਰੀ ਆ ਬਿਲਕੁਲ।
ਅੱਛਾ ਜੀ, ਠੀਕ ਹੈ ਜੀ।
ਵੇਖੋ ਆਖਣ ਨੂੰ 16 ਆਖੀ ਜਾਈਏ, 17 ਆਖੀ ਜਾਈਏ, ਉਹ ਗੱਲ ਨਹੀਂ, ਜਿੰਨਾ ਨੇ ਦਿੱਤਾ ਆਪਾਂ ਓਨਾ ਦੱਸਾਂਗੇ।
ਹਾਂ,
ਪਿਓਰ ਮੋਹਰਾ ਦੀ ਜੇ
ਅੱਛਾ, ਹੁਣ ਸੈਕਿੰਡ ਟਾਈਮਰ ਦੂਜਾ ਸੂਆ ਤੀਜੇ?
ਨਾ ਤੀਜੇ ਸੂਣੀ ਆ।
ਅੱਛਾ, ਦੂਜੇ ਸੂਬੇ, ਦੂਜੇ ਸੂਬੇ ਚਵਾਇਆ ਦੁੱਧ।
ਦੂਜੇ ਸੂਏ 14 ਕਿਲੋ ਦੁੱਧ ਇਹਨੇ ਚਵਾਇਆ ਹੈ। ਹਾਂਜੀ,
ਲਓ ਦੋਸਤੋ, ਵੈਸੇ ਪੁੜੇ ਪੜੇ ਨਵਾਏ ਆ, ਠੀਕ ਆ ਜੀ, ਹੈ ਤਿਆਰੀ ਤੇ ਆ। ਕੋਈ ਇੱਕ ਦੋ ਦੋ ਦਿਨ ਕੱਢ ਜੇ ਤਾਂ ਕੱਢ ਹੀ ਜਾਵੇ।
ਪਤਲੀ ਚਮੜੀ ਦੀ ਵੇਖੋ,
ਬਾਕੀ ਆਹ ਵੇਖੋ ਥਣ ਲੇਵਾ, ਆਹ ਦੇਖੋ ਜੀ,
ਪੂਰੀ ਠੰਡੀ ਧੀਰੀ, ਵੇਖੋ ਪੂਛ ਚੁੱਕ ਕੇ ਖਲੋ ਗਈ।
ਸੋ ਥਣ ਭਾਂਡੇ ਦੀ ਪੂਰੀ ਖੂਬਸੂਰਤ ਆ, ਠੀਕ ਆ ਜੀ। ਸੋਹਣੇ ਅਡਰ ਦੀ ਮਾਲਕਣ ਕਰਮਾਂ ਵਾਲੀ ਤੇ ਬਾਕੀ ਹਾਈਟ ਵੀ ਸੋਹਣੀ ਹੈ, ਠੀਕ ਹੈ। ਵੱਡੀਆਂ ਮੱਝਾਂ ਦੇ ਵਿੱਚ ਤੁਸੀਂ ਇਹਨੂੰ ਮੰਨ ਕੇ ਕੋਈ ਭਰਾ ਸੌਦਾ ਕਰ ਲੇ, ਵੱਡੀਆਂ ਮੱਝਾਂ ਦੇ ਵਿੱਚ ਆਉਂਦੀ ਆ ਤੇ ਪਤਲੇ ਪਿੰਡੇ ਦੀ ਆ। ਬਾਕੀ ਥਣ ਲੇਵਾ ਤੁਹਾਨੂੰ ਇੱਕ ਵਾਰੀ ਜਦੋਂ ਆਪਾਂ ਤੋੜ ਕੇ ਦਿਖਾਈ ਵਧੇਰੇ ਸਮਝ ਆਊਗੀ ਗੱਲਬਾਤ। ਆ ਲਓ ਜੀ, ਠੀਕ ਆ।
ਜ਼ਬਰਦਸਤ ਚੀਜ਼ ਆ ਸੰਧੂ ਸਾਹਿਬ।
ਸੋ ਫੇਸ ਕੁਆਲਿਟੀ ਚੰਗੀ ਆ ਲਓ, ਸਿੰਗੀ ਸੁੰਗੀ ਬਹੁਤ ਸੋਹਣੀ ਹੈ।
ਸਿੰਘ ਸੁੰਘ ਵੀ ਬਹੁਤ ਸੋਹਣਾ ਲੱਗਾ।
ਠੀਕ ਹੈ ਵੀ, ਲੈ ਵੀ ਗੁਰਲਾਲ ਵੀਰ ਤੋਰ ਦਈਏ।
ਠੰਡੀ ਧੀਰੀ ਕਰਮਾਂ ਵਾਲੀ, ਪੋਲੀ ਚਵਾਈ ਆ ਫਿਰ ਤੇ ਪੰਜ ਵੀ।
ਸੋ ਲਾਸਟ ਲੈਕਟੇਸ਼ਨ ਦੇ ਵਿੱਚ ਦੋਸਤੋ ਕੋਈ 14 ਲੀਟਰ ਪਲੱਸ ਚੱਲੀ ਆ, ਠੀਕ ਆ। ਬਾਕੀ ਬਖਾਲੇ ਤੋਂ ਸਾਰੇ ਵੀਰਾਂ ਨੇ ਜੱਜਮੈਂਟ ਕਰ ਲੈਣੀ, ਇੱਕ ਸਹੀ ਜਿਹਾ ਅੰਦਾਜ਼ਾ ਲਾ ਲਓਗੇ ਤੁਸੀਂ ਵੀ ਇਹੋ ਜਿਹੇ ਥਣ ਭਾਂਡੇ, ਇਹੋ ਜਿਹੇ ਬਖਾਲੇ ਵਾਲੇ ਪਸ਼ੂ ਨੂੰ ਕਿੰਨਾ ਕੁ ਜਿਹੜਾ ਦੁੱਧ ਚਵਾਉਣਾ ਚਾਹੀਦਾ। ਸੋ ਕੱਦ ਕਾਠ ਚੰਗਾ, ਨਾਲ ਦੀ ਨਾਲ ਥਣ ਦੀ ਕੁਆਲਿਟੀ ਵੇਖ ਕੇ ਚੈੱਕ ਕਰੋ। ਆਹ ਦੇਖੋ ਜੀ।
ਆਖਣ ਨੂੰ ਸੰਧੂ ਸਾਹਿਬ ਭਾਵੇਂ ਦੂਜੇ ਵੀ ਆਖੀ ਜਾਈਏ, ਪਰ ਤੀਜੇ ਸੂਏ ਅੱਗੇ ਨੇ ਸੂਣਾ ਹੈ।
ਆ ਬਿਲਕੁਲ ਜੀ, ਚਲੋ ਕੋਈ ਫਰਕ ਨਹੀਂ ਪੈਂਦਾ ਕਦੇ ਸੂਬੇ ਦਾ, ਜੇ ਓਰੀਜਨਲ ਤੀਜੇ ਆ ਤੇ ਤੀਜੇ ਵੈਸੇ ਜਾਪਦੀ ਵੀ ਆ।
ਹਾਂਜੀ, ਆਪਣੇ ਰਿਸ਼ਤੇਦਾਰਾਂ ਤੋਂ ਆਈ ਆ, ਉਹਨਾਂ ਨੇ ਹੱਥੀਂ ਚਵਾਈ ਕੀਤੀ ਐ, ਇਹ ਨਹੀਂ ਵੀ ਆਪਾਂ ਕਿਸੇ ਦੇ ਕਹਿਣ ਤੇ ਕਹਿਣ ਡਏ ਆ, ਘਰ ਦੀ ਗੱਲ ਆਪਣੀ ਉਹਨਾਂ ਨਾਲ।
ਹਾਂ, ਠੀਕ ਹੈ ਜੀ। ਹਾਂਜੀ, ਬਿਲਕੁਲ ਜੀ, ਬਿਲਕੁਲ।
ਠੰਡੀ ਧੀਰੀ ਫਿਰ ਜਿੱਥੇ ਮਰਜ਼ੀ ਖੜ ਕੇ ਬਹਿ ਜਾਓ ਥੱਲੇ, ਕੋਈ ਪਰਵਾਹ ਨਹੀਂ।
ਲਓ ਜੀ, ਕਰੋ ਚੈੱਕ। ਠੀਕ ਹੈ ਜੀ, ਲਿਆਓ ਘੁਮਾ ਲਈਏ ਗੁਰਲਾਲ। ਠੀਕ ਆ।
ਮੱਝ ਤੇ ਫੁਲਕਾਰੀ ਵਾਲੀ ਆ, ਪਰ ਆਪਾਂ ਪਾਉਣੀ ਨਹੀਂ।
ਅੱਛਾ ਜੀ, ਕਿਹੜੀ ਗੱਲੋਂ ਨਹੀਂ ਪਾਉਣੀ ਪਏ?
ਹਾਂ ਹਾਂਜੀ, ਇੱਕ ਇਹਦੇ ਨਾਲ ਆ ਵੀਰ ਦਾ ਫੋਨ ਕਹਿੰਦਾ ਅਸੀਂ ਫੁਲਕਾਰੀ ਵਾਲੀ ਮੱਝ ਲਈ ਤੇ ਉਹਦਾ ਖੁੱਡਾ ਬੈਠਾ ਹੈ, ਵਪਾਰੀਆਂ ਫੁਲਕਾਰੀ ਪਾਈ ਆ।
ਅੱਛਾ
ਮੈਂ ਨਹੀਂ, ਆਪਾਂ ਇਸ ਤਰ੍ਹਾਂ ਹੀ ਵਿਖਾਉਣੀਆਂ।
ਅੱਛਾ ਅੱਛਾ, ਨਹੀਂ ਲਾ ਕੇ ਵੀ ਦਿਖਾਈ ਦੀ ਆ, ਜੇ ਕੋਈ ਚੰਗੀ ਚੀਜ਼ ਆ ਫੁਲਕਾਰੀ ਦੇ ਨਾਲ ਵੀ ਦਿਖਾ ਦਿਓ, ਲਾ ਕੇ ਵੀ ਦਿਖਾ ਦਿਓ, ਕੋਈ ਸ਼ੱਕ ਨਾ ਰਹਿ ਜਾਏ ਕਿਸੇ ਮਨ 'ਚ।
ਹਾਂ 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 ਸੰਧੂ ਸਾਹਿਬ, ਇਸ ਤਰ੍ਹਾਂ ਹੀ ਚੀਜ਼ ਦਾ ਪਤਾ ਲੱਗ ਜਾਂਦਾ ਤੇ।
ਹਾਂ, ਲੈ ਵੀ ਲੈ ਗੁਰਲਾਲ। ਬਾਕੀ ਗੁਰਲਾਲ ਭਾਰ ਪਿੱਛੇ ਦੀ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਤਾਂ ਨਹੀਂ?
ਮੈਂ ਨਾ ਸੰਧੂ ਸਾਹਿਬ ਆਪਣੀ ਗਰੰਟੀ ਹੋਊਗੀ ਗੱਬਣ ਮੱਝ ਦੀ।
ਲਓ ਦੋਸਤੋ, ਭਾਰ ਪਿੱਛੇ ਦੀ ਕੋਈ ਥਣਾਂ ਦੀ ਤਿੱਪਣ ਦੇ ਵਿੱਚ ਕੋਈ ਮੁਸ਼ਕਲ ਨਹੀਂ ਗੀ। ਫਿਲਹਾਲ ਕਿਸੇ ਵੀਰ ਨੇ ਪੈਸੇ ਖਰਚ ਕਰਨੇ ਆ, ਆਪਾਂ ਹਰ ਵਾਰ ਕਹਿੰਦੇ ਆ ਦੋਸਤੋ ਪਸ਼ੂ ਖਰੀਦਣਾ ਤੇ ਬੇਸ਼ੱਕ ਘਰੇ ਪਹੁੰਚ ਜ਼ਰੂਰ ਕਰਿਆ ਕਰੋ, ਠੀਕ ਹੈ ਜੀ, ਵਿਜ਼ਿਟ ਕਰਿਆ ਕਰੋ।
ਸੰਧੂ ਸਾਹਿਬ ਜੇ ਤੇ ਕੋਈ ਵੀਰ ਭਰਾ ਆਉਂਦਾ ਆ ਕੇ ਆਪਦੀ ਤਸੱਲੀ ਕਰਕੇ ਟਿੱਪ ਕੇ ਚੌਰੇ ਥਣ ਵਧਾ ਕੇ ਖੜੇ।
ਹਾਂ
ਤੇ ਜੇ ਮੰਨ ਲਓ ਕਿਸੇ ਤੋਂ ਨਹੀਂ ਆਇਆ ਜਾਂਦਾ, ਆਪਣੀ ਮੱਝ ਜਾਂਦੀ ਹੈ ਗੱਡੀ ਤੇ ਲਾ ਕੇ ਟਿੱਪ ਕੇ ਆਪਦੀ ਤਸੱਲੀ ਕਰ ਸਕਦਾ।
ਹਾਂ,
ਭਾਰ ਪਿੱਛੇ ਦੀ ਆਪਣੀ ਜਿਹੜੀ ਵੀ ਕੋਈ ਗੱਭਣ ਮੱਝ ਲਊ, 2 ਦਿਨਾਂ ਦੀ ਗਾਰੰਟੀ ਹੋਊਗੀ।
ਠੀਕ ਹੈ ਜੀ।
ਹਾਂਜੀ,
ਤੇ ਇਹਦਾ ਮੁੱਲ ਵੀ ਦੱਸ ਦਈਏ ਗੁਰਲਾਲ, ਕੀ ਕਰਦੇ ਆ?
ਮੁੱਲ ਸੰਧੂ ਸਾਹਿਬ ਭਾਵੇਂ ਇਹਦਾ ਕਰੀ ਜਾਈਏ 1.15, ਭਾਵੇਂ ਕਰੀ ਜਾਈਏ 1.10, 1,05,000 ਦੀ ਮੱਝ ਦੇ ਦਾਂਗੇ।
ਹਾਂਜੀ, 1.5 ਦੀ।
ਹਾਂਜੀ
ਲਓ ਜੀ, 1,05,000 ਦੀ। ਹੋਰ ਵੀ ਕਰ ਦਈਏ ਮਾਨਤਾਨ ਗੁਰਲਾਲ ਸਿਆਂ, ਜਿੰਨਾ ਵੀ ਹੁੰਦਾ ਹੋਰ ਕਰ ਦਈਏ।
ਹਾਂਜੀ, ਜਾਇਜ਼ ਹੀ ਕਰ ਦਈਏ ਕੰਮ।
ਜਾਇਜ਼ ਜਾਇਜ਼ ਭਈ, ਦੂਰੋਂ ਨੇੜਿਓਂ ਕਿਸੇ ਨੇ ਆਉਣਾ, ਖਰਚੇ ਤੈਨੂੰ ਪਤਾ ਗੱਡੀਆਂ ਗੁੱਡੀਆਂ ਦੇ ਟਰਾਂਸਪੋਰਟਾਂ ਦੇ ਹੋਰ ਵੀ ਬਹੁਤ ਨੇ, ਹੋਰ ਕਰਦੇ ਮਾਨਤਾਨ ਵਿੱਚੋਂ।
ਹਾਂ ਨਾ ਸੰਧੂ ਸਾਹਿਬ 1,02,000 ਦੀ ਮੱਝ ਦੇ ਦਾਂਗੇ।
1.2 ਦੀ।
ਹਾਂਜੀ,
ਲਓ ਵੀ, ਠੀਕ ਆ ਜੀ। ਸੋ ਕਸਰਾਂ ਕੁਸਰਾਂ ਕੱਢਤੀਆਂ ਜਿੰਨੀਆਂ ਵੀ ਆ। 1,02,000 ਦੀ ਦੱਸ ਰਿਹਾ ਵੀਰ ਗੁਰਲਾਲ, ਠੀਕ ਆ ਜੀ।
ਪਿਓਰ ਮੋਹਰਾ ਦੀ ਮੱਝ ਜੇ ਵੇਖ ਲਓ।
ਹਾਂ,
ਸੰਧੂ ਸਾਹਿਬ, ਲੇਵਾ ਇਹੋ ਜੀ ਕਿਸੇ ਵਿਰਲੀ ਮੱਝ ਨੂੰ ਲੱਗਦਾ ਇਹੋ ਜਿਹਾ ਸਪੈਸ਼ਲ।
ਹੂੰ ਹੂੰ।
ਇਧਰ ਦੇਖੋ, ਚਾਰੇ ਪਾਸਿਓਂ ਇੱਕਾ ਜਿਹਾ, ਓਨਾ ਹੀ ਗਾਂਹ ਨੂੰ ਓਨਾ ਹੀ ਪਛਾਣ ਨੂੰ।
ਔਰ ਨਹੀਂ, ਕੋਈ ਸ਼ੱਕ ਹੀ ਨਹੀਂਗਾ।
ਇਧਰ ਦੇਖੋ।
ਬਹੁਤ ਵਧੀਆ ਚੰਗੇ ਨਿੱਗਰ ਲੇਵੇ ਦੀ ਆ, ਠੀਕ ਆ ਜੀ। ਸੋ ਨਿੱਗਰ ਪਿੰਡੇ ਦੀ। ਬਾਕੀ ਰੇਟ 1,02,000 ਦੋਸਤੋ, ਹਾਂ ਨਾ ਜਿਹੜੀ ਲੈਣ ਦੇਣ ਵਾਲੀ ਗੱਲਬਾਤ ਰਹੂਗੀ। ਇੱਕ ਸੈਕਿੰਡ ਨੰਬਰ ਤੇ ਗੁਰਲਾਲ ਆ ਆ ਗਈ ਆਪਣੇ ਕੋਲ ਬੂਰੀ।
ਇਹ ਸੰਧੂ ਸਾਹਿਬ ਦੂਜੇ ਸੂਏ ਝੋਟੀ ਸੂਣੀ ਆ।
ਓਕੇ।
ਇਹਦਾ ਇੱਕ ਹਫਤਾ ਪਿਆ ਜੇ ਅਜੇ ਸੂਣ ਚ।
ਹਫਤਾ ਕੁ ਸਮਾਂ ਬਾਕੀ ਆ।
ਹਾਂਜੀ, ਪਹਿਲੇ ਸੂਏ ਨੇ 11 12 ਲੀਟਰ ਦੁੱਧ ਚਵਾਇਆ ਜੀ।
ਠੀਕ ਹੈ ਜੀ।
ਐਰ ਕੀ ਦੂਜੇ ਸੂਏ ਸੂਣੀ ਆ।
ਲਓ ਦੋਸਤੋ, ਮਧਰੀ ਗੋਡੀ ਦੀ ਹੈ, ਠੀਕ ਆ, ਮੀਡੀਅਮ ਹਾਈਟ ਦੇ ਵਿੱਚ, ਪਰ ਵਜਨ ਵੇਖ ਕੇ ਤੁਸੀਂ ਕਰੋ ਚੈੱਕ, ਵਜਨ ਫੁੱਲ ਬੜਾ ਫੁੱਲ ਆ, ਠੀਕ ਆ ਜੀ। ਚੌੜੇ ਪਿੱਠ ਪੁੜੇ ਦੇ ਵਿੱਚ ਚੰਗੀ ਰਾਜੀ, ਫੁੱਲ ਵਜਨਦਾਰ।
ਪੂਰੀ ਨਿੱਗਰ ਰਾਜੀ ਦੇ ਵੇਖੋ, ਠੰਡੀ ਧੀਰੀ ਵੇਖੋ।
ਆਹ ਦੇਖੋ ਜੀ, ਲੈ ਜਾਓ 6-7 ਦਿਨ ਹੈ।
ਹਾਂਜੀ, ਹਫਤਾ ਪਿਆ ਸੰਧੂ ਸਾਹਿਬ ਇਹਦਾ ਜੀ।
ਠੀਕ ਹੈ ਜੀ। ਲਓ ਵੀ, ਤਿਲਾਂ ਵਾਲੀ ਹੈ ਬੂਰੀ, ਠੀਕ ਹੈ ਜੀ, ਬੂਰੀ ਤਿਲਾਂ ਵਾਲੀ।
ਤਿਲਾਂ ਵਾਲੀ, ਜੱਤ ਵਾਲੀ।
ਤੇ ਕਿਤੇ ਨਾ ਕਿਤੇ ਪੱਖ ਵਿੱਚ ਨੀਲੀ ਦਾ ਵੀ ਆ ਗਿਆ, ਠੀਕ ਹੈ ਜੀ।
ਹਾਂਜੀ, ਮੱਥਾ ਬੱਲਾ ਇੱਧਰ ਦੇਖੋ, ਗੁਲਾਬੀ ਨਾਸ,
ਮੱਥਾ ਮੁੱਥਾ ਬੱਲਾ, ਬਿੱਲੀ ਮਨਕੀ ਅੱਖ ਹੈ, ਠੀਕ ਹੈ ਜੀ। ਆਹ ਦੇਖੋ।
ਠੰਡੀ ਧੀਰੀ ਆ ਉਂਝ ਵੀ।
ਹਾਂ,
ਆਹ ਵੇਖੋ,
ਠੀਕ ਹੈ ਜੀ। ਆਹ ਲੈ ਵੀ, ਮੂੰਹ ਮਾ ਵੀ ਫੜਾਉਂਦੀ ਇਸੇ ਤਰ੍ਹਾਂ ਹੈ।
ਗੁਲਾਬੀ ਜੀਭ ਜੇ।
ਹਾਂ, ਲਓ ਜੀ, ਠੀਕ ਆ। ਸੋ ਬੂਰੀ ਨੀਲੀ ਮੱਝਾਂ ਦੇ ਕਾਫੀ ਵੀਰ ਸ਼ੌਕੀਨ ਆ ਵੀ ਜਿਹੜੇ ਖਰੀਦਣ ਦੇ ਕਾਫੀ ਚਾਹਵਾਨ ਵੀਰ ਹੁੰਦੇ, ਠੀਕ ਆ। ਸੋ ਉਹਨਾਂ ਵਾਸਤੇ ਇੱਕ ਜਿਹੜਾ ਨਗ ਆ ਦੋਸਤੋ, ਇਹ ਬੂਰੀ ਨੀਲੀ ਦਾ ਵੀ ਵੀਰ ਨੇ ਲਿਆ ਕੇ ਸਾਹਮਣੇ ਪੇਸ਼ ਕੀਤਾ।
ਮੈਂ ਸੰਧੂ ਸਾਹਿਬ ਇਹ 'ਚ ਸਾਰੇ ਗੁਣ ਆ, ਸਾਰੇ ਗੁਣ ਆ, ਬੂਰੀ ਵੀ ਆ, ਨੀਲੀ ਵੀ ਆ, ਤਿਲਾਂ ਵਾਲੀ ਵੀ ਆ।
ਮਧਰੀ ਗੋਡੀ ਵਾਲੀ, ਮਧਰੀ ਡੌਲੀ। ਆ ਆ ਬਿਲਕੁਲ ਜੀ, ਬਿਲਕੁਲ। ਸੋ ਬਾਕੀ ਵਜਨ ਵੇਖ ਕੇ ਦੋਸਤੋ ਚੈੱਕ ਕਰੋ, ਫੁੱਲ ਵਜਨਦਾਰ, ਚੰਗੇ ਚੌੜੇ ਪਿੱਠ ਪੁੜੇ ਦੇ ਵਿੱਚ। ਸੋ ਵੇਲ ਸਪੈਸ਼ਲ ਆ, ਲੰਬੀ ਪੂਰੀ ਆ, ਹਾਈਟ ਮੀਡੀਅਮ ਦੇ ਵਿੱਚ। ਇੱਕ ਵਾਰੀ ਫਿਰ ਕਨਫਰਮ ਕਰਾ ਦਿੰਦੇ ਆ, ਦੂਰੋਂ ਨੇੜਿਓਂ ਕਿਸੇ ਨੇ ਆਉਣਾ, ਠੀਕ ਆ। ਤੇ ਬਿਲਕੁਲ ਕੰਬਲੀ ਕੁੰਬਲੀ ਗੋਲਡਨ ਕੰਬਲੀ ਦੇ ਵਿੱਚ, ਠੀਕ ਆ।
ਬਾਰਡਰ ਏਰੀਏ ਦੀਆਂ ਮੱਝਾਂ ਏ। ਹਾਂਜੀ, ਮੈਂ ਬਾਰਡਰ ਬਰੀਡ ਦੀਆਂ ਮੱਝਾਂ ਏ ਆਪਣੇ ਏਰੀਏ ਦੀਆਂ।
ਆ ਲਓ ਜੀ, ਜੱਤ ਜੁੱਤ ਬਿਲਕੁਲ ਗੋਲਡਨ ਆ। ਲੋਕਲ ਇੱਥੇ ਆਪਾਂ ਗੁਰਲਾਲ ਤੁਰ ਫਿਰ ਕੇ ਇੱਥੋਂ ਲਈਏ ਫਿਰ।
ਹਾਂਜੀ, ਮੈਂ ਨਾ ਸੰਧੂ ਸਾਹਿਬ ਆਪਣੇ ਏਰੀਏ ਦੀ, ਆਪਾਂ ਨੇ ਝੂਠ ਮਾਰਨਾ ਵੀ ਇਹ ਕਿਤੇ ਬਾਹਰੋਂ ਆਈ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਆਪਣੇ ਏਰੀਏ 'ਚ ਚੰਗੀ ਤੋਂ ਚੰਗੀ ਬਰੀਡ ਪਈ ਆ, ਜੇ ਆਪਾਂ ਮੁੱਲ ਲਾਈਏ ਤੇ ਮਿਲਦੀਆਂ।
ਹਾਂ ਹਾਂ, ਲੈ ਵੀ
ਵੇਖੋ, ਜਿੱਥੇ ਮਰਜ਼ੀ ਖਿਲਾਰ ਕੇ ਬਹਿ ਜਾਓ ਥੱਲੇ।
ਠੰਡੀ ਆ ਪੂਰੀ, ਸੀਲ ਸਲੱਗ। ਲੈ ਵੀ ਗੁਰਲਾਲ, ਤੋਰ ਦੇ ਲੰਬਾ ਇੱਕ ਵਾਰੀ। ਸੋ ਪਹਿਲੇ ਸੂਏ ਦੋਸਤੋ 11 ਲੀਟਰ ਜਾਂ 11 ਤੋਂ ਪਲੱਸ 11 ਲੀਟਰ ਦੀ ਚੁਵਾਈ ਕਰਵਾਈ ਇਹਨੇ। ਹੁਣ ਦੂਜਾ ਸੂਆ, ਹੁਣ ਵੀ ਉਮੀਦ ਆਪਾਂ ਚੰਗੀ ਕਰ ਸਕਦੇ ਹਾਂ। ਵੈਸੇ ਜਿਹੜੀ ਗੱਲ ਮੁੱਖ ਕਰਨ ਵਾਲੀ ਹੈ ਦੋਸਤੋ, ਹਵਾਨੇ ਲੇਵੇ ਤੋਂ ਬਿਲਕੁਲ ਪੱਧਰ ਵਿਖਾਲਾ। ਬੈਕ ਸਾਈਡ ਤੋਂ ਤੁਸੀਂ ਵੇਖੋ, ਠੀਕ ਹੈ ਜੀ, ਪੱਧਰ ਲੇਵਾ, ਕੋਈ ਕਿਸੇ ਪਾਸਿਓਂ ਕੋਈ ਸਾਈਡ ਦਾ ਕੋਈ ਵਲ ਸਿੰਘ ਨਹੀਂ ਹੈਗਾ। ਬਾਕੀ ਜਿਵੇਂ ਜਿਵੇਂ ਹਜੇ ਦਿਨ ਨੇੜੇ ਨੇੜੇ ਆਉਣਗੇ, ਠੀਕ ਹੈ ਜੀ, ਉਵੇਂ ਆਪਾਂ ਵੇਖ ਸਕਦੇ ਹਾਂ ਵੀ ਲੇਵਾ ਪੂਰਾ ਤਿਆਰ ਕਰੂਗੀ ਕਰਮ ਵਾਲੀ। ਹਜੇ ਦਿਨ ਘੱਟੋ ਘੱਟ ਵੀ 6-7 ਹਫਤਾ ਹੀ ਮੰਨ ਕੇ ਤੁਸੀਂ ਕੋਈ ਸੌਦਾ ਕਰ ਸਕਦੇ ਜੀ। ਲਓ ਜੀ,
ਢਿੱਲਾਂ ਢੁੱਲਾਂ ਸੰਧੂ ਸਾਹਿਬ ਕਾਫੀ ਨੇ।
ਠੀਕ ਆ। ਸੋ ਬਾਕੀ ਥਣ ਦੀ ਕੁਆਲਿਟੀ ਵੇਖੋ, ਇੱਕੋ ਜਿਹਾ ਸਾਈਜ਼ ਚੌਂ ਥਣਾਂ ਦਾ।
ਠੀਕ ਹੈ ਜੀ। ਲੈ ਵੀ ਗੁਰਲਾਲ, ਇਹਦੀ ਕੀਮਤ ਵੀਰੇ ਕੀ ਕਰਦੇ ਪਏ ਜੀ?
ਕੀਮਤ ਸੰਧੂ ਸਾਹਿਬ ਜੇ ਤੇ ਅੱਜ ਤਿਆਰ ਹੁੰਦੀ ਫਿਰ ਭਾਵੇਂ ਜੋ ਮਰਜ਼ੀ ਕਰੀ ਜਾਂਦੇ।
ਆ।
ਇਹਦਾ ਅੱਜ ਦਾ ਹਫਤਾ ਰਹਿੰਦਾ ਕਰਕੇ ਅੱਜ ਦਾ ਮੁੱਲ ਹੈਗਾ ਜੀ 1 ਲੱਖ ਰੁਪਈਆ।
ਹਾਂਜੀ।
ਉਹਦੇ ਵਿੱਚੋਂ ਆਪਾਂ ਸਿੱਧੀ ਕੋਈ 1000 ਨਹੀਂ, 500 ਨਹੀਂ, 5000 ਛੋਟ ਕਰਾਂਗੇ, 95,000 ਦੀ ਮੱਝ ਦੇ ਦਾਂਗੇ।
95 ਦੀ।
ਹਾਂਜੀ।
ਠੀਕ ਹੈ ਜੀ। ਚਲੋ ਹੋਰ ਵੀ ਆਏਗਾ ਤਾਂ ਮਾਣ ਤਾਨ ਕਰਦੇ ਜੇ ਖੁੱਲ੍ਹਾ ਕੋਈ।
ਕੋਈ ਗੱਲ ਨਹੀਂ ਸੰਧੂ ਸਾਹਿਬ, ਕਰ ਦਿਆਂਗੇ।
ਠੀਕ ਹੈ ਜੀ। ਲਓ ਦੋਸਤੋ, ਵੈਸੇ ਰੇਟ ਅੱਗੋਂ ਮਾਲਕ ਨੇ, ਓਨਰ ਨੇ ਮੰਗਣਾ ਹੁੰਦਾ, ਵਪਾਰੀ ਵੀਰ ਨੇ ਰੇਟ ਮੰਗਣਾ ਹੁੰਦਾ, ਠੀਕ ਹੈ ਜੀ।
ਵੇਖੋ ਪੂਰੀ ਚੌੜੀ ਮੱਝ ਵੇਖੋ।
ਅੱਗੋਂ ਕਿਸੇ ਨੇ ਲਾਉਣਾ ਆਪਦੀ ਸਮਝ ਨਾਲ ਤੁਸੀਂ ਲਾਉਣਾ ਹੁੰਦਾ, ਠੀਕ ਹੈ ਜੀ। 95,000 ਲੈਣ ਦੇਣ ਯੈਸ ਨੋ ਵੀਰ ਨੇ ਕੀਤੀ ਹੈ। ਬਾਕੀ ਇੱਥੇ ਆਣ ਕੇ ਕੋਈ ਵੀਰ ਆਪਦੀ ਸਮਝ ਨਾਲ 1000 ਵੱਧ ਲਾਵੇ, 1000 ਘੱਟ ਲਾਵੇ, ਉਹ ਤੁਸੀਂ ਆਪਦੀ ਸਮਝ ਵੇਖਣੀ ਹੁੰਦੀ ਹੈ, ਠੀਕ ਆ।
ਮੈਂ ਸੰਧੂ ਸਾਹਿਬ ਚੀਜ਼ ਦਾ ਹੀ ਮੁੱਲ ਪੈਣਾ ਏ।
ਹਾਂ ਬਸ ਬਸ।
ਹਾਂਜੀ।
ਠੀਕ ਹੈ ਭਰਾ। ਤੇ ਬਾਕੀ ਟਿੱਪਣ ਟੁੱਪਣ ਹੈ ਪੂਰੀ ਰਿਪੋਰਟ ਓਕੇ
ਮੈਂ ਸੰਧੂ ਸਾਹਿਬ ਗਰੰਟੀ ਹੋਊਗੀ, ਜੇ ਕੋਈ ਵੀਰ ਭਰਾ ਆਉਂਦਾ, ਮੈਂ ਪਹਿਲਾਂ ਦੱਸਿਆ ਵੀ ਆਪਦੀ ਤਸੱਲੀ ਕਰਕੇ ਖੜੇ, ਨਹੀਂ ਤੇ ਜਦੋਂ ਮੱਝ ਜਾਊਗੀ ਆਪਣੀ ਆਪਦੀ ਲਾਹ ਕੇ ਤਿੱਪ ਕੇ ਤਸੱਲੀ ਕਰ ਸਕਦਾ।
ਆ।
ਗੱਭਣ ਮੱਝ ਦੀ ਥਣਾਂ ਦੀ ਗਰੰਟੀ ਹੋਊਗੀ ਤੇ ਭਾਰ ਪਿੱਛੇ ਦੀ ਗਰੰਟੀ ਹੋਊਗੀ।
ਵੀ ਜਿਹੜੇ ਆਨਲਾਈਨ ਵੀਰ ਸੌਦਾ ਕਰ ਲੈਂਦੇ ਆ, ਉਹਨਾਂ ਲਈ ਥੋੜੀ ਆਪਾਂ ਸ਼ੋਰਿਟੀ ਦੇਣੀ ਬਣਦੀ ਆ।
ਹਾਂਜੀ, ਹਾਂ ਹਾਂ, ਕਿਸੇ ਵੀਰ ਕੋਲ ਟਾਈਮ ਨਹੀਂ ਹੁੰਦਾ ਆਉਣ ਜੋਗਾ।
ਬਾਕੀ ਜਿਹਨੇ ਇੱਥੇ ਆਣ ਕੇ ਤਸੱਲੀ ਕਰ ਲੈਣੀ, ਚਲੋ ਉਹਦੀ ਤਾਂ ਆਪਦੀ ਜ਼ਿੰਮੇਵਾਰੀ ਆ।
ਹਾਂਜੀ।
ਠੀਕ ਹੈ ਗੁਰਲਾਲ। ਇਸ ਤੋਂ ਬਾਅਦ ਗੁਰਲਾਲ ਆਪਣੇ ਕੋਲ ਜਿਹੜੇ ਆਹ ਨਗ ਦੋ ਨੇ, ਉਹਨਾਂ ਦੇ ਵਿੱਚੋਂ ਇਹ ਤੀਜੇ ਨੰਬਰ ਤੇ ਜਿਹੜੀ ਇਹ ਮੱਝ ਆਪਣੇ ਕੋਲ ਆ ਗਈ ਹੈ।
ਇਹ ਸੰਧੂ ਸਾਹਿਬ niliravi ਦੀ ਮੱਝ ਆ, ਵੇਖੋ ਪਿਓਰ।
ਅੱਛਾ,
ਇਹ ਮੱਝ ਦੇ ਥੱਲੇ ਹੁਣ 5 ਤੋਂ 6 ਲੀਟਰ ਦੁੱਧ ਹਾਜ਼ਰ ਆ।
5 ਤੋਂ 6 ਲੀਟਰ।
ਹਾਂਜੀ, 1.5 ਮਹੀਨੇ ਨਾਲ ਇਹਨੂੰ ਬਣੀ ਨੂੰ ਹੋ ਗਿਆ ਏ।
ਹਾਂਜੀ,
ਹਾਂਜੀ, ਸੀਮਨ ਇਹਨੂੰ niliravi ਦਾ ਗਾਂ ਮੱਝ ਨੂੰ ਫੇਰ ਭਰਾਇਆ ਏ। ਉਹ ਸੂਣ ਵਾਲੀ ਨਿਕਲ ਆਵੇ, ਖਾਲੀ ਨਿਕਲ ਆਵੇ, ਉਹ ਅਗਲੇ ਦੀ ਕਿਸਮਤ ਆ, ਪਰ ਆਪਾਂ ਖਾਲੀ ਕਹਿ ਕੇ ਹੀ ਦੇਣੀ ਆ।
ਠੀਕ ਹੈ ਜੀ। ਅੱਛਾ, ਦੁੱਧ ਹੁਣ ਥੱਲਾ ਮਤਲਬ ਕਿ 6 6.5 ਲੀਟਰ ਪੂਰਾ 6।
ਨਾ 6 ਲੀਟਰ ਹੋਊਗਾ। ਹਾਂਜੀ।
ਠੀਕ ਹੈ ਜੀ। ਲਓ ਜੀ, 6 ਲੀਟਰ ਤੇ 1.5 ਕੁ ਮਹੀਨੇ ਦੀ ਅੱਗੇ ਬਣੀ ਆ। ਮਾਲੀ ਤੋਂ ਕਿ AI ਟੀਕਾ ਹੀ ਭਰਿਆ?
ਨਹੀਂ, ਟੀਕਾ ਭਰਿਆ ਵੀਰ ਜੀ ਇਹਨੂੰ niliravi ਦਾ। ਉਹ ਅੱਗੋਂ ਅਗਲੇ ਦੀ ਕਿਸਮਤ ਆ, ਸੂਣ ਵਾਲੀ ਨਿਕਲ ਆਵੇ, ਆਪਣਾ ਦੱਸਣ ਦਾ ਫਰਜ਼ ਆ, ਪਰ ਆਪਾਂ ਖਾਲੀ ਕਹਿ ਕੇ ਦੇਣੀ ਆ।
ਠੀਕ। ਅੱਗੇ ਫਿਰ ਚੌਥੇ ਸੂਬੇ ਲਈ ਬਣੂਗੀ,
ਹਾਂਜੀ, ਚੌਥੇ ਸੂਏ ਵਾਲੀ ਬਣੀ ਆ, ਕਿ ਤੀਜੇ ਸੂਏ ਆ।
ਤੀਜੇ ਸੂਬੇ 'ਚ ਚੱਲ ਰਹੀ ਆ। ਲਓ ਦੋਸਤੋ, ਵੈਸੇ 6 ਕਿਲੋ ਦੁੱਧ ਆ ਕੇ 1.5 ਮਹੀਨੇ ਦਾ ਵੇਰਵਾ ਜ਼ਰੂਰ ਪਾ ਦਿੱਤਾ।
ਹਾਂਜੀ। ਦੁੱਧ ਸੰਧੂ ਸਾਹਿਬ ਇਹਦੇ ਥੱਲੇ 9-10 ਲੀਟਰ ਹੀ ਇਹਦੇ ਥੱਲੇ, ਇਹਦੇ ਨਾਲ ਕੱਟੀ ਮਗਰ ਹੀ ਡਾਇਮੰਡ ਬੁੱਲ ਦੀ niliravi ਦੀ ਕੱਟੀ ਉਹਨਾਂ ਲਈ ਆ, ਲਾਹ ਘਰ ਵਾਲਿਆਂ ਦੇ ਕੱਟੀ ਲਾਉਣ ਦੇ ਕਾਰਨ ਮੱਝ ਨੇ ਹੇਰਵਾ ਬਹੁਤ ਜ਼ਿਆਦਾ ਕੀਤਾ, ਦੁੱਧ ਘਟਾ ਗਈ ਆਪਣੇ ਕੋਲ ਆ ਕੇ।
ਅੱਛਾ ਜੀ, ਠੀਕ ਹੈ, ਠੀਕ ਹੈ,
ਹਾਂਜੀ, ਹੁਣ ਮੱਝ ਨੇ ਮਨ ਧਰਿਆ ਏ, ਪੱਠੇ ਪੁੱਠੇ ਖਾਂਦੀ ਆ ਤੇ ਸੈੱਟ ਆ।
ਠੀਕ ਹੈ। ਲਓ ਦੋਸਤੋ, ਵੈਸੇ ਬਿਲਕੁਲ ਬਾਰਡਰ ਦੇ ਨਾਲ ਹੀ ਆਪਾਂ ਖੜੇ ਆ, ਠੀਕ ਹੈ ਜੀ। ਤੇ ਬਾਰਡਰ ਬਰੀਡ ਆ, ਬਿਲਕੁਲ ਨਾਲ ਤੁਰ ਫਿਰ ਕੇ ਥੋੜੀ ਥੋੜੀ ਦੂਰੀ ਤੋਂ ਘਰਾਂ ਦੇ ਵਿੱਚੋਂ ਮਾਲ ਜਿਹੜਾ ਖਰੀਦਿਆ ਜਾਂਦਾ। ਸੋ ਅੱਗੇ ਵੀਰ ਜਿਹੜੇ ਕਿਸੇ ਨੇ ਨੀਲੀ ਰਾਵੀ ਤੇ ਵੀ ਕੰਮ ਕਰਨਾ ਤੇ ਉਹਦੇ ਲਈ ਵੀ ਇਹ ਮੱਝ ਚੰਗੀ ਹੈ, ਠੀਕ ਹੈ ਜੀ। ਫਿਲਹਾਲ ਅੱਗੇ ਬਣੀ ਆ, ਵੇਰਵਾ ਪਾਇਆ, ਨਿਕਲ ਆਉਂਦੀ ਅਗਲੇ ਕਿਸੇ ਵੀਰ ਦੀ ਕਿਸਮਤ ਆ, ਠੀਕ ਹੈ ਜੀ। ਲੱਕ ਜੇ ਨਿਕਲ ਆਉਂਦੀ ਆ। ਵੈਸੇ 6 ਲੀਟਰ, ਠੀਕ ਹੈ।
ਸੰਧੂ ਸਾਹਿਬ ਚਵਾਈ ਇੱਕ ਨੰਬਰ ਆ,
ਚੋਣ ਚਾਣ ਚੰਗੀ, ਪਹਾੜ ਤੇ ਮਿਲਦੀ ਦੋਵੇਂ ਟਾਈਮ।
ਚਵਾਈ ਇੱਕ ਨੰਬਰ ਦੋਵੇਂ ਟਾਈਮ ਪਹਾੜੇ ਦੇ।
ਠੀਕ ਆ, ਠੀਕ ਹੈ ਜੀ,
ਆਪਾਂ ਇੱਕ ਟਾਈਮ ਹੀ ਕੀਤੀ ਜੇ, ਆਪਾਂ ਸ਼ਾਮ ਦੇ ਟਾਈਮ ਹੀ ਚੋਨੇ, ਪਰਸੋਂ ਦੀ ਆਪਣੇ ਕੋਲ ਆਈ ਆ, ਹੁਣ ਵੀ ਆਪਾਂ ਸ਼ਾਮਾਂ ਨੂੰ ਚਵਾਈ ਕਰਨੀ ਆ।
ਠੀਕ ਹੈ ਜੀ,
ਉੱਥੇ ਦੋਵੇਂ ਟਾਈਮ ਬੱਚੇ ਦੇ ਮਿਲਦੀ ਹੈ, ਬੱਚੇ ਦਾ ਹੁਣ ਕਰਨ ਡਈ ਆ, ਡਿੰਗਦੀ ਆ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਲਓ ਦੋਸਤੋ, ਵੈਸੇ ਦੋਨੋਂ ਟਾਈਮ ਪਹਾੜੇ ਤੇ ਮਿਲਦੀ, ਠੀਕ ਹੈ ਜੀ। ਉੱਥੇ ਬੱਚੇ ਦੀ ਸੀਗੀ, ਫਿਲਹਾਲ ਬੱਚਾ ਵੀਰ ਨੇ ਤੁਹਾਨੂੰ ਦੱਸ ਹੀ ਦਿੱਤਾ ਵੀ ਡਾਇਮੰਡ ਬੁੱਲ ਦੀ ਮਗਰ ਕੱਟੀ ਸੀ। ਉਹ ਘਰ ਵਾਲਿਆਂ ਦਾ ਸ਼ੌਂਕ ਹੁੰਦਾ ਵੀ ਜੇਕਰ ਚਲੋ ਪਸ਼ੂ ਸੇਲ ਕਰਦੇ ਆ ਅੱਧ ਵਿਚਾਲੇ ਪਸ਼ੂ ਆਇਆ ਤੇ ਕੱਟੀ ਰੱਖ ਲੈਂਦੇ ਆ, ਠੀਕ ਹੈ ਜੀ। ਕਈ ਵਾਰ ਵੀਰਾਂ ਦੇ ਡਿਸੀਜਨ ਹੁੰਦੇ ਆ, ਚੰਗਾ ਬੱਚਾ ਮਗਰ ਹੋਵੇ ਤਾਂ ਕੋਈ ਵੀਰ ਨਹੀਂ ਦਿੰਦਾ ਗਾ। ਚਲੋ ਬਾਕੀ ਆ ਤੁਸੀਂ ਵੇਖ ਸਕਦੇ ਜੇ।
ਸੰਧੂ ਸਾਹਿਬ ਵੇਖੋ ਬਿੱਲੀ ਮਣਕੀ ਆਖਿਆ, ਦੋ ਬੰਨੀ ਬਹਾਨੇ ਤੇ ਡੱਬ, ਕਿਸੇ ਵੀ ਨਿਸ਼ਾਨੀ ਤੋਂ ਮੱਝ ਨਹੀਂ ਕੁਸੀ।
ਹਾਂ, ਠੀਕ ਹੈ ਜੀ। ਸੋ ਨਿਸ਼ਾਨੀਆਂ ਨਿਸ਼ੂਨੀਆਂ ਦੇ ਵਿੱਚ ਪੂਰੀ ਵਧੀਆ। ਬਾਕੀ ਬੱਚਾ ਸੋਹਣਾ ਪਾਇਆ ਸੀ ਇਹਨੇ,
ਬੱਚਾ ਕੱਟੀ ਸੰਧੂ ਸਾਹਿਬ ਇਹਦੀ।
ਚੰਗੀ ਪਾਈ ਸੀ ਨਿਸ਼ਾਨਾ ਨਿਸ਼ੂਨਾ ਚ।
ਹਾਂਜੀ ਸੰਧੂ ਸਾਹਿਬ, ਆਮ ਮੱਝਾਂ ਨੂੰ ਆਪਾਂ niliravi ਦਾ ਸੀਮਨ ਭਰਾ ਦਈਏ, ਉਹ ਬੱਚਾ ਪਿਓਰ ਪਾ ਦਿੰਦੀਆਂ, ਇਹਦੇ ਹੈਗੀ ਕਰਮ ਵਾਲੀ ਪਿਓਰ ਆ।
ਹਾਂ, ਠੀਕ ਹੈ, ਠੀਕ ਹੈ। ਲੈ ਵੀ ਸੋ ਦੋਸਤੋ, ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਦੇ ਆ, 6 ਲੀਟਰ ਦੁੱਧ। ਤੇ ਸੂਈ ਨੂੰ ਗੁਰਲਾਲ ਸਮਾਂ ਪੁੱਛਿਆ ਸੀ ਉਹਨਾਂ ਨੂੰ ਕਿੰਨਾ ਕੁ ਹੋ ਗਿਆ?
ਸੂਈ ਨੂੰ ਸੰਧੂ ਸਾਹਿਬ ਇਹਨੂੰ ਕੋਈ 5 ਤੋਂ 6 ਮਹੀਨੇ ਹੋ ਗਏ ਹੋਣਗੇ।
5 ਤੋਂ 6 ਮਹੀਨੇ।
ਹਾਂਜੀ,
ਠੀਕ ਆ ਜੀ। ਲਓ ਜੀ, 5 ਤੋਂ 6 ਮਹੀਨੇ ਦਾ ਸਮਾਂ ਅੱਗੋਂ ਪੁੱਛਿਆ ਵੀਰ ਨੇ ਜਿੱਥੋਂ ਖਰੀਦੀ ਆ ਵੀ 5 ਤੋਂ 6 ਮਹੀਨੇ ਦਾ ਸਮਾਂ ਹੋ ਗਿਆ ਇਹਨੂੰ ਸੂਈ ਨੂੰ ਟੋਟਲ। ਅੱਗੇ 1.5 ਮਹੀਨੇ ਦੀ ਨਵੇਂ ਦੁੱਧ ਰਲੀ ਆ।
ਇਸ ਤਰ੍ਹਾਂ ਪਹਾੜਾ ਪਾ ਕੇ ਥੱਲੇ ਬਹਿ ਜਾਣਾ ਦੋਵੇਂ ਟਾਈਮ। ਚਵਾਈ ਬਿਲਕੁਲ ਓਕੇ, ਕੋਈ ਭੂਰ ਛਿੱਟਾ ਨਹੀਂਗਾ।
ਠੀਕ ਆ। ਤੇ ਗੁਰਲਾਲ ਇਹ ਕਿੱਥੋਂ ਕੁ ਤੱਕ ਦੇ ਦਈਏ ਫਿਰ?
ਮੁੱਲ ਸੰਧੂ ਸਾਹਿਬ ਭਾਵੇਂ ਅੱਜ ਸੱਜਰ ਹੁੰਦੀ ਤੇ ਉਹਨਾਂ ਜਿੰਨਾ ਹੀ ਹੋ ਜਾਂਦਾ ਤਿਆਰ ਹੁੰਦੀ, ਪਰ ਮੁੱਲ ਅੱਜ ਆਪਾਂ ਇਹਦਾ ਕਾਫੀ ਥੱਲੇ ਕਰ ਦੇਣਾ।
ਹਾਂ ਆ
ਮੁੱਲ ਇਹਦਾ ਹੈਗਾ ਜੀ 50,000, ਉਹਦੇ ਵਿੱਚ 3000 ਰੁਪਏ ਛੋਟ ਕਰਾਂਗੇ, 47,000 ਦੀ ਮੱਝ ਦੇ ਦਾਂਗੇ।
ਆ 47 ਦੀ।
ਹਾਂਜੀ, ਦੇਣੀ ਆਪਾਂ ਰੱਖਣ ਵਾਸਤੇ, ਜੇ ਕੋਈ ਦੂਜੇ ਕੰਮ ਵਾਲਾ ਨਾ ਵੀਰ ਫੋਨ ਵਾਲੇ।
ਹਾਂ ਹਾਂ ਹਾਂ,
ਮੱਝ ਬਣੀ ਵੀ ਹੈ, ਗਾਂ ਨਿੱਗਰ ਵੀ ਹੈ ਪੂਰੀ, ਵੇਖੋ ਵਜਨ ਵੱਟੇ ਵਾਲੀ ਮੱਝ ਆ।
ਠੀਕ ਆ ਜੀ, ਠੀਕ ਆ। ਲਓ ਦੋਸਤੋ, ਜਿਹੜੇ ਵੀਰ ਨੇ ਘਰੇ ਰੱਖਣਾ ਐਨੀਮਲ, ਠੀਕ ਆ ਜੀ, ਘਰੇ ਰੱਖਣਾ ਪਸ਼ੂ, ਉਹ ਮੇਰਾ ਵੀਰ ਸੰਪਰਕ ਕਰਿਓ, ਇਹ ਕਹਿਣਾ ਵੀਰ ਦਾ, ਠੀਕ ਆ ਜੀ।
ਕੋਈ ਵੀ ਦੂਜੇ ਕੰਮ ਵਾਲਾ ਨਾ ਸਮਝ ਕੇ ਫੋਨ ਲਾ ਲੇ।
ਬਿਲਕੁਲ ਜੀ, ਬਿਲਕੁਲ, ਕਿਉਂਕਿ ਚੰਗੀ ਆ, ਕੋਈ ਬਾਹਲੇ ਵੱਡੇ ਆਪਾਂ ਕਹਿ ਲਈਏ ਵੀ ਖੋਲਿਆਂ 'ਚ ਨਹੀਂ ਗੀ, ਸੂਬਿਆਂ ਦੇ ਵਿੱਚ ਵੀ ਤੁਹਾਨੂੰ ਦੱਸਦਾ ਵੀ ਚੌਥਾ ਸੂਬਾ ਹੋਊਗੀ ਅੱਗੇ ਜਿਹੜੀ ਬਣੀ।
ਸੰਧੂ ਸਾਹਿਬ ਲੱਖ ਲੱਖ ਰੁਪਈਏ ਦੀਆਂ, 95,000 ਦੀਆਂ, 90,000 ਦੀਆਂ ਆਪਾਂ ਹੱਥੀਂ ਵੇਚਦੇ ਰਹੇ ਇਹੋ ਜਿਹੀਆਂ ਮੱਝਾਂ, ਹੁਣ ਵੀ ਵੇਚਣ ਡਏ ਆ, ਪਰ ਇਹ ਜੇ ਹਿਸਾਬ ਨਾਲ ਆਪਾਂ ਨੂੰ ਮਿਲੀ, ਆਪਾਂ ਉਸ ਹਿਸਾਬ ਨਾਲ ਮੁੱਲ ਪਾਤਾ ਦਾ।
ਹੂੰ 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 ਬਿਲਕੁਲ ਜੀ, ਬਿਲਕੁਲ ਬਿਲਕੁਲ, ਸਹੀ ਹੈ ਜੀ, ਸਹੀ। ਲਓ ਬਾਕੀ ਦੋਸਤੋ, 6 ਕਿਲੋ ਦੁੱਧ ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਦੇ ਆ, 47,000 ਦੀ ਤੁਹਾਨੂੰ ਮਿਲ ਜੂਗੀ, 50,000 ਡਿਮਾਂਡ, ਠੀਕ ਆ। ਤੇ ਇੱਕ ਲਾਸਟ ਵਿੱਚ ਆਹ ਤੁਹਾਨੂੰ ਦਿਖਾ ਦਿੰਦੇ, ਇਹ ਤੋਕੜ ਗੱਭਣਾ ਜੀ।
ਇਹ ਸੰਧੂ ਸਾਹਿਬ 7 ਮਹੀਨਿਆਂ ਦੀ ਚੈੱਕ ਪਾਸ ਆ, 2 ਤੋਂ 2.5 ਕਿਲੋ ਦੁੱਧ ਆ ਥੱਲੇ, ਥਣ ਚੈੱਕ ਕਰਨ ਜੋਗਾ।
ਆਹ ਠੀਕ ਹੈ ਜੀ, 2-2.5 ਕਿਲੋ ਹੈਗਾ ਦੁੱਧ।
ਹਾਂਜੀ ਹਾਂਜੀ ਹਾਂਜੀ, ਸ਼ਾਮ ਦੇ ਟਾਈਮ ਮਿਲਦੀ ਹੈ ਵੀ।
ਇੱਕ ਇਹ ਅਠਪਹਿਰੀ ਹੈ ਨਾ? ਠੀਕ ਹੈ ਜੀ। ਬਾਬੇ ਅਠਪਹਿਰੀ ਜਿਹੜੀ ਦੋਸਤੋ ਇਹ ਮਿਲਦੀ ਆ ਤੇ
ਇੱਕ ਮੰਨ ਲਓ ਆਪਣੀ ਹੋਰ ਗੱਲ ਆ, ਜੇ ਕੋਈ ਵੀਰ ਭਰਾ ਇੱਥੇ ਆ ਕੇ ਚੋ ਕੇ ਖੜਦਾ ਫਿਰ ਤੇ ਸਭ ਤੋਂ ਵਧੀਆ ਗੱਲ ਆ।
ਹਾਂ
ਜੇ ਕੋਈ ਇਸ ਤਰ੍ਹਾਂ ਮੰਗਾਉਂਦਾ ਹੈ ਤੋਕੜਾਂ ਮੱਝਾਂ, ਹੋ ਸਕਦਾ ਜਾ ਕੇ ਉੱਥੇ ਇੱਕ ਦੋ ਦਿਨ ਟੀਕਾ ਲੈਣ, ਹੋ ਸਕਦਾ ਨਾ ਵੀ ਲੈਣ। ਇਸ ਚੀਜ਼ ਦਾ ਕੋਈ ਲਾਮਾ ਨਹੀਂ ਵੀ ਮੰਨ ਲਓ ਪਸਮੀ ਨਹੀਂ ਆ ਉਹ ਅਜੇ।
ਹੂੰ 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 ਆ ਬਿਲਕੁਲ ਬਿਲਕੁਲ, ਤੋਕੜ ਪਸ਼ੂ ਹੁੰਦਾ ਹੀ ਹੈ ਵੀ ਲੈ ਵੀ ਸਕਦਾ ਟੀਕਾ।
ਹਾਂ, ਇਹਨੇ ਸੰਧੂ ਸਾਹਿਬ ਪਰਸੋਂ ਵੀ ਟੀਕਾ ਲਿਆ ਏ ਤੇ ਕੱਲ ਮਿਲ ਪਈ ਹੈ।
ਠੀਕ ਆ।
ਹਾਂਜੀ
ਤੇ ਆਹ ਗੁਰਲਾਲ ਇਹ ਮਤਲਬ ਕਿ 2-2.5 ਕਿਲੋ ਦੱਸਿਆ ਤੁਸੀਂ ਦੁੱਧ।
ਹਾਂਜੀ, ਥਣ ਚੈੱਕ ਕਰਨ ਜੋਗਾ 7 ਮਹੀਨੇ ਦੀ
ਗੱਭਣ ਕਿੰਨੇ ਸਮੇਂ ਦੀ ਗੱਭਣ? 7 ਮਹੀਨਿਆਂ ਦੀ। ਆਪਣੇ ਹੱਥੀਂ ਚੈੱਕ ਹੋ ਗਈ ਡਾਕਟਰ ਤੋਂ?
ਆਪਾਂ ਚੈੱਕ ਕਰਾਈ ਸੰਧੂ ਸਾਹਿਬ, ਕਰ ਲਿਆ ਕੇ।
ਲਓ ਦੋਸਤੋ, ਵੈਸੇ ਥਣ ਚੈੱਕ ਕਰਨ ਵਾਲਾ ਦੁੱਧ ਖੁੱਲਾ ਡੁੱਲਾ ਹੈਗਾ, 2-2.5 ਕਿਲੋ ਦੁੱਧ ਬਹੁਤ ਹੁੰਦਾ ਜੇਕਰ ਕਿਸੇ ਵੀਰ ਨੇ।
ਇਹ ਦੂਜੇ ਸੂਏ ਝੋਟੀ ਗਾਂ ਤੀਜੇ ਸੂਣਾ ਨੇ।
ਅੱਗੇ ਤੀਜੇ ਸੂਣਾ, ਠੀਕ ਹੈ ਜੀ, ਅੱਗੇ ਤੀਜੇ ਸੂਣਾ, ਦੂਜੇ ਸੂਬੇ ਦੇ ਵਿੱਚ ਜਿਹੜੀ ਹੁਣ ਚੱਲ ਰਹੀ ਸੀ, ਠੀਕ ਹੈ ਜੀ।
ਸਿੰਗ ਸੁੰਗ ਵੇਖੋ ਬਹੁਤ ਸੋਹਣਾ।
ਬਟ ਡਰਾਈ ਤੁਸੀਂ ਸਮਝੋ, ਠੀਕ ਹੈ ਜੀ। ਵੈਸੇ 7 ਮਹੀਨਿਆਂ ਦਾ ਪਸ਼ੂ ਉਹ 3 ਮਹੀਨੇ ਛੱਡਣਾ ਵੀ ਪੈਂਦਾ।
ਇੱਕ ਨਾ ਇਹਦੇ ਅਗਲੇ ਥਣ 'ਚ ਕੋਈ 5-7 ਧਾਰਾਂ ਘੱਟ ਜੇ, ਆਪਣਾ ਦੱਸਣ ਦਾ ਫਰਜ਼ ਹੈ, ਕੋਈ ਵੀਰ ਭਰਾ ਜੇ ਇਸ ਤਰ੍ਹਾਂ ਖੜਦਾ ਤੇ।
ਇੱਕ ਬਹਿਣੀ ਵਾਲੇ ਅਗਲੇ ਚੋਂ, ਅੱਛਾ ਉਲਟ ਬਹਿਣੀ ਵਾਲੀ ਸਾਈਡ ਅਗਲੇ ਥਣੋਂ ਜਿਹੜੀ ਦੋਸਤੋ ਧਾਰ ਘੱਟ ਆ, ਕੋਈ 5-7 ਧਾਰਾਂ ਦਾ ਫਰਕ ਆ।
ਹਾਂਜੀ, ਨਾ ਕਬੈਣੀ ਵਾਲੇ ਦੂਜੇ ਬੰਨੇ। ਹਾਂਜੀ,
ਵੈਸੇ ਮੱਝ ਤੁਸੀਂ ਵੇਖ ਸਕਦੇ, ਠੀਕ ਹੈ, ਸਿੰਗੀ ਸੁੰਗੀ ਪੂਰੀ ਗੁਲਾਈ ਆ, ਬਿਲਕੁਲ ਰਾਉਂਡ ਸ਼ੇਪ ਦੇ ਵਿੱਚ ਸਿੰਗ, ਤੇ ਪੂਛ ਬਿਲਕੁਲ ਭੋਂ ਨਾਲ ਟੱਚ ਕਰਦੀ ਆ, ਧਰਤੀ ਨਾਲ ਟੱਚ ਕਰਦੀ, ਠੀਕ ਆ।
ਆਪਣਾ ਦੱਸਣ ਦਾ ਸੰਧੂ ਸਾਹਿਬ ਫਰਜ਼ ਆ।
ਲੰਬੀ ਪੂਛ ਤੇ 2-2.5 ਕਿਲੋ ਦੁੱਧ ਦੁਪਹਿਰੀ ਮਿਲਦੀ ਆ। ਥਣ ਪਾਸ ਹੋ ਜਾਣਗੇ ਖੁੱਲੇ ਡੁੱਲੇ, ਠੀਕ ਆ ਜੀ। ਕਿਸੇ ਵੀਰ ਨੇ ਥਣਾਂ ਦੀ ਬਾਅਦ ਘੱਟ ਵੇਖਣੀ ਆ, ਉਹ ਚੈੱਕ ਪਾਸ ਹੋ ਜੂਗੀ, ਠੀਕ ਆ। 7 ਮਹੀਨਿਆਂ ਦੀ ਗੱਭਣ, ਚੈੱਕ ਪਾਸ, ਉਹ ਆਪਣੇ ਹੱਥੀਂ ਕਰਵਾਈ ਆ।
ਸੰਧੂ ਸਾਹਿਬ ਸੋਹਣੀ ਆ ਝੋਟੀ, ਪੂਰੀ ਨਿੱਗਰ ਆ, ਰਾਜੀ ਆ, ਵੇਖੋ।
ਹਾਂ,
ਸਿੰਗ ਸੁੰਗ ਬਹੁਤ ਸੋਹਣਾ ਲੱਗਾ।
ਬਿਲਕੁਲ ਜੀ ਬਿਲਕੁਲ, ਠੀਕ ਆ। ਸੋ ਅੱਜ ਜਿਹੜੀ ਦੋਸਤੋ ਜਾਇਜ਼ ਮਿਲ ਜੂਗੀ ਤੁਹਾਨੂੰ। ਵੈਸੇ ਜੇਕਰ ਆਪਾਂ ਹਿਸਾਬ ਕਿਤਾਬ ਲਾਈਏ ਤੇ ਜੁਲਾਈ ਦੇ ਵਿੱਚ ਤਕਰੀਬਨ ਸੂੰਦੀ ਹੈ, ਠੀਕ ਹੈ। ਜੁਲਾਈ ਦੇ ਲਾਸਟ ਵਿੱਚ ਸੂਪੇ, ਅਗਸਤ ਚੜੇ ਸੂਪੇ ਜਾਂ ਜੁਲਾਈ ਦੇ ਲਾਸਟ ਵਿੱਚ ਸੂ ਪਊਗੀ। 7 ਕੁ ਮਹੀਨੇ ਜਿਹੜੇ ਹੁਣ ਕੰਪਲੀਟ, ਠੀਕ ਆ। ਆਹ ਦੇਖੋ, ਠੀਕ ਆ। ਤੇ ਗੁਰਲਾਲ, ਇਹਦਾ ਮੁੱਲ ਫਿਰ ਕੀ ਕਰਤਾ ਜੀ?
ਮੁੱਲ ਸੰਧੂ ਸਾਹਿਬ ਇਹਦਾ ਭਾਵੇਂ ਕਰੀ ਜਾਈਏ 55, ਭਾਵੇਂ ਕਰੀ ਜਾਈਏ 52।
ਆ ਆ 47 ਦੀ।
ਮੁੱਲ 50,000, ਇਹ ਵੀ 47,000 ਦੀ। ਹਾਂਜੀ, ਇੱਕੋ ਜਿਹਾ ਜੋੜਾ ਦੇ ਦਾਂਗੇ।
ਲੈ ਵੀ 47 47,000 ਦੀਆਂ ਦੋਸਤੋ ਇਹ ਤੁਹਾਨੂੰ ਮਿਲ ਜਾਣਗੀਆਂ, ਠੀਕ ਆ ਜੀ। ਇੱਕ ਤਾਂ ਚੈੱਕ ਪਾਸ ਆ ਤਾਂ ਬਿਲਕੁਲ ਗੱਭਣ ਦਾ ਸਮਾਂ ਜਿਹੜਾ ਬਿਲਕੁਲ ਨੇੜ ਆਇਆ, 3 ਕੁ ਮਹੀਨੇ ਹਜੇ ਪਏ ਆ ਸੂਣ ਦੇ ਵਿੱਚ।
ਹਾਂ ਸੰਧੂ ਸਾਹਿਬ, ਸਮੇਂ ਦੀ ਗੱਲ ਹੁੰਦੀ ਆ, ਜਿਹੜੀ ਪਹਿਲੇ ਨੰਬਰ ਤੇ ਆਪਾਂ ਮੱਝ ਪਾਈ ਉਹਦੇ ਮੁੱਲ ਦੀਆਂ ਦੋਵੇਂ ਵੀ ਨਹੀਂ ਬਣਦੀਆਂ।
ਹਾਂ ਹਾਂ, ਸਹੀ ਹੈ, ਬਿਲਕੁਲ ਬਿਲਕੁਲ ਜੀ ਬਿਲਕੁਲ।
ਉਹਦਾ ਅੱਜ ਸਮਾਂ ਹੈ, ਇਹਨਾਂ ਦਾ ਸਮਾਂ ਆਉਣਾ ਹੈ ਜੇ ਆਪਾਂ ਡੀਕੀਏ ਤੇ।
ਬਸ ਬਸ ਬਸ।
ਇਹ ਝੋਟੀਆਂ ਨਹੀਂ ਦਿੰਦਾ ਕੋਈ ਔਂਸਰਾਂ ਸਾਂਭਣ ਲਈ, ਜਿਹੜੀਆਂ ਆਪਾਂ ਕੋਈ 2 ਸਾਲਾਂ ਦੀ ਝੋਟੀ ਲੈਂਦੇ, 1.5 ਸਾਲ ਫੇਰ ਉਹਦੇ ਮੂੰਹ ਵੱਲ ਵਹਿੰਦੇ ਆ ਜਦੋਂ ਗਾਂ ਨਵੇਂ ਦੁੱਧ ਹੋ ਜਾਂਦਾ ਪਸ਼ੂ।
ਹਾਂ ਹਾਂ ਹਾਂ, ਬਸ ਬਸ ਜੀ।
ਇਹ ਤੇ ਅੱਗੇ ਵੀ ਇੱਕ ਇੱਕ ਦੋ ਦੋ ਸੂਏ ਸੂਈਆਂ, ਇਹਨਾਂ ਦਾ ਯਕੀਨ ਤੇ ਹੈਗਾ ਨਾ।
ਯਕੀਨ ਆ ਬਿਲਕੁਲ। ਲਓ ਵੀ ਭਰਾਵੋ, ਇੱਕ ਚੈੱਕ ਪਾਸ, ਇੱਕ ਬੇਸ਼ੱਕ ਅਜੇ ਚੈੱਕ ਪਾਸ ਚ ਨਹੀਂ ਆਉਂਦੀ ਹੈ, ਇਹ ਨੀਲੀ ਦੀ ਤੁਹਾਨੂੰ ਦਿਖਾਤੀ ਹੈ, ਠੀਕ ਹੈ ਜੀ। ਤੇ ਦੋ ਮੱਝਾਂ ਇਹ ਦਿਖਾਤੀਆਂ, ਇੱਕ ਬੂਰੀ ਤੁਹਾਨੂੰ ਦਿਖਾਈ ਆ, ਇੱਕ ਕਾਫੀ ਵਧੀਆ ਚੰਗੀ ਪਹਿਲੇ ਨੰਬਰ ਤੇ ਤੁਹਾਨੂੰ ਇਹ ਜਿਹੜੀ ਆਪਾਂ ਮੱਝ ਦਿਖਾਈ ਹੈ, ਠੀਕ ਹੈ ਜੀ। ਸੋ ਮਿਲਕ ਸੋਹਣਾ ਚਵਾ ਦੂਗੀ। ਬਾਕੀ ਸਾਰੇ ਵੀਰ ਖਿਡਾਰੀ ਆ, ਪਾਰਖੂ ਵੀਰ ਆ, ਜਿਹਨੇ ਵੇਖਦਿਆਂ ਸਾਰ ਹੀ ਸਮਝ ਜਾਣਾ, ਠੀਕ ਹੈ ਜੀ, ਕੀ ਸ਼ੈ ਆ। ਤੇ ਗੁਰਲਾਲ, ਇਹ ਆਪਣੇ ਕੋਲ ਅੱਜ ਟੋਟਲ 4 ਪਸ਼ੂ ਆ ਵੀਰ,
ਹਾਂਜੀ ਸੰਧੂ ਸਾਹਿਬ, ਚਾਰ ਨਗ ਹੀ ਹੈ ਆਪਣੇ ਕੋਲ।
ਤੇ ਨੰਬਰ ਬੋਲ ਦਈਏ ਆਪਣੇ।
ਨੰਬਰ ਹੈਗਾ ਸੰਧੂ ਸਾਹਿਬ 97792 49006, 9779249006।
ਹਾਂਜੀ,
ਨਾਂ ਹੈਗਾ ਡੈਡੀ ਜੀ ਦਾ ਦਲੇਰ ਸਿੰਘ, ਪਿੰਡ ਡੱਲ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਫਿਲਹਾਲ ਅੱਜ ਇਸ ਕਵਰੇਜ ਦੇ ਵਿੱਚ, ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇਹ ਟੋਟਲ 4 ਨਗ ਦਿਖਾਉਣੇ ਸੀਗੇ। ਤੋ ਬਾਕੀ ਜਿੰਨੇ ਵੀਰ ਵੀਡੀਓ ਲਾਸਟ ਤੱਕ ਦੇਖ ਰਹੇ, ਠੀਕ ਹੈ ਜੀ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਵੀਡੀਓ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਕਿ ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਆਪਣੀ ਇਹ ਵੀਡੀਓ ਪਹੁੰਚ ਸਕੇ। ਤੇ ਜੇਕਰ ਕਿਸੇ ਨੇ ਪਸ਼ੂ ਖਰੀਦਣਾ ਹੈ, ਉਹਦੇ ਜਿਹੜੇ ਦੋਸਤੋ ਬਿਲਕੁਲ ਸਾਹਮਣੇ ਇਹ ਪਸ਼ੂ ਆ ਜਾਵੇ, ਠੀਕ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।